ਬੈਠ ਕੇ ਤੂੰ ਟਾਹਣੀਆਂ 'ਚ ਪੁੱਤਾ ਨਸ਼ਾ ਲਾ ਲਿਆ, ਪਿਓ ਸੀ ਸ਼ਰਾਬੀ ਤੇਰਾ ਔਖਾ ਤੈਨੂੰ ਪਾਲਿਆ। ਬੈਠ ਕੇ ਤੂੰ ਟਾਹਣੀਆਂ 'ਚ ਪੁੱਤਾ ਚਿੱਟਾ ਲਾ ਲਿਆ, ਪਿਓ ਸੀ ਸ਼ਰਾਬੀ ਤੇਰਾ ਔਖਾ ਤੈਨੂੰ ਪਾਲਿਆ। ਸੁੱਖ ਮਿਲਿਆ ਨਾ ਮੈਨੂੰ ਤੇਰੇ ਪਿਓ ਤੋਂ ਵੇ, ਉਹੀ ਕੰਮ ਤੂੰ ਖੋਲਤਾ। ਤੇਰੇ ਪਿਓ ਨੇ ਮੇਰੀ ਰੋਲਤੀ ਜਵਾਨੀ, ਵੇ ਪੁੱਤਾ ਤੂੰ ਬੁਢਾਪਾ ਰੋਲਤਾ। ਤੇਰੇ ਪਿਓ ਨੇ ਮੇਰੀ ਰੋਲਤੀ ਜਵਾਨੀ, ਵੇ ਪੁੱਤਾ ਤੂੰ ਬੁਢਾਪਾ ਰੋਲਤਾ। ਵੱਡਾ ਹੋ ਕੇ ਸਹਾਰਾ ਮੇਰਾ ਬਣੇਗਾ ਵੇ, ਜਿਉਂਦੀ ਸੀ ਮੈਂ ਇਸ ਆਸ ਤੇ। ਕਦੇ ਸੋਚਿਆ ਨਾ ਭੈਣ ਮੁਟਿਆਰ ਦਾ ਵੇ, ਫੜੇ ਪੁੱਤਾ ਕਿਹੜੇ ਰਾਸਤੇ। ਵੱਡਾ ਹੋ ਕੇ ਸਹਾਰਾ ਮੇਰਾ ਬਣੇਗਾ ਵੇ, ਜਿਉਂਦੀ ਸੀ ਮੈਂ ਇਸ ਆਸ ਤੇ। ਕਦੇ ਸੋਚਿਆ ਨਾ ਭੈਣ ਮੁਟਿਆਰ ਦਾ ਵੇ, ਫੜੇ ਪੁੱਤਾ ਕਿਹੜੇ ਰਾਸਤੇ। ਕੌਣ ਲਊਗਾ ਸ਼ਰਾਬੀਆਂ ਦੀ ਧੀ ਨੂੰ, ਕੌਣ ਲਊਗਾ ਸ਼ਰਾਬੀਆਂ ਦੀ ਧੀ ਨੂੰ, ਸ਼ਰੀਕਾ ਕਈ ਵਾਰ ਬੋਲਤਾ। ਤੇਰੇ ਪਿਓ ਨੇ ਮੇਰੀ ਰੋਲਤੀ ਜਵਾਨੀ, ਵੇ ਪੁੱਤਾ ਤੂੰ ਬੁਢਾਪਾ ਰੋਲਤਾ। ਤੇਰੇ ਪਿਓ ਨੇ ਮੇਰੀ ਰੋਲਤੀ ਜਵਾਨੀ, ਵੇ ਪੁੱਤਾ ਤੂੰ ਬੁਢਾਪਾ ਰੋਲਤਾ। ਆਪ ਢਿੱਡੋਂ ਭੁੱਖੀ ਰਹਿ ਕੇ ਤੈਨੂੰ ਪਾਲਿਆ ਵੇ, ਉਹ ਦਿਨ ਯਾਦ ਆਉਂਦੇ ਨੇ। ਜਿਹੜੇ ਮਾਪਿਆਂ ਨੂੰ ਦੁੱਖ ਦਿੰਦੇ ਪੁੱਤਰਾ, ਉਹ ਜੱਗ ਤੇ ਨਾ ਨਾਮ ਪਾਉਂਦੇ ਨੇ। ਆਪ ਢਿੱਡੋਂ ਭੁੱਖੀ ਰਹਿ ਕੇ ਤੈਨੂੰ ਪਾਲਿਆ ਵੇ, ਉਹ ਦਿਨ ਯਾਦ ਆਉਂਦੇ ਨੇ। ਜਿਹੜੇ ਮਾਪਿਆਂ ਨੂੰ ਦੁੱਖ ਦਿੰਦੇ ਪੁੱਤਰਾ, ਉਹ ਜੱਗ ਤੇ ਨਾ ਸੁੱਖ ਪਾਉਂਦੇ ਨੇ। ਦੂਜਾ ਰੱਬ ਨੇ ਲੋਕੀ ਮਾਵਾਂ ਨੂੰ ਆਖਦੇ, ਦੂਜਾ ਰੱਬ ਨੇ ਮਾਵਾਂ ਨੂੰ ਲੋਕੀ ਆਖਦੇ, ਤੂੰ ਕੌਡੀਆਂ ਦੇ ਭਾਅ ਤੋਲਤਾ। ਤੇਰੇ ਪਿਓ ਨੇ ਮੇਰੀ ਰੋਲਤੀ ਜਵਾਨੀ, ਵੇ ਪੁੱਤਾ ਤੂੰ ਬੁਢਾਪਾ ਰੋਲਤਾ। ਤੇਰੇ ਪਿਓ ਨੇ ਮੇਰੀ ਰੋਲਤੀ ਜਵਾਨੀ, ਵੇ ਪੁੱਤਾ ਤੂੰ ਬੁਢਾਪਾ ਰੋਲਤਾ। ਮੇਰੀ ਇੱਕ ਗੱਲ ਯਾਦ ਰੱਖੀ ਪੁੱਤਰਾ ਵੇ, ਤੇਰੇ ਨਾਲ ਇੰਜ ਹੋਊਗੀ। ਰੋਇਆ ਕਰੇਗਾ ਰਾਤਾਂ ਨੂੰ ਭੁੱਬਾਂ ਮਾਰ ਕੇ ਵੇ, ਤੇਰੀ ਵੀ ਨਾ ਅੱਖ ਸੋਵੇਗੀ। ਵੇਲਾ ਲੰਘੇ ਤੇ ਅਹਿਸਾਸ ਤੈਨੂੰ ਹੋਊਗਾ, ਵੇਲਾ ਲੰਘੇ ਤੇ ਅਹਿਸਾਸ ਤੈਨੂੰ ਹੋਊਗਾ, ਮੈਂ ਮਮਤਾ ਨੂੰ ਪੈਰੀ ਰੋਲਤਾ। ਤੇਰੇ ਪਿਓ ਨੇ ਮੇਰੀ ਰੋਲਤੀ ਜਵਾਨੀ ਵੇ ਪੁੱਤਾ ਤੂੰ ਬੁਢਾਪਾ ਰੋਲਤਾ। ਤੇਰੇ ਪਿਓ ਨੇ ਮੇਰੀ ਰੋਲਤੀ ਜਵਾਨੀ ਵੇ ਪੁੱਤਾ ਤੂੰ ਬੁਢਾਪਾ ਰੋਲਤਾ। ਤੇਰੇ ਪਿਓ ਨੇ ਮੇਰੀ ਰੋਲਤੀ ਜਵਾਨੀ ਵੇ ਪੁੱਤਾ ਤੂੰ ਬੁਢਾਪਾ ਰੋਲਤਾ।